ਸਰਾਵਾਂ ਦੇ ਗਰਾਊਂਡ ਦੇ ਵਿੱਚ ਬੂਟੇ ਲਾ ਰਹੇ ਆ। ਸਾਰਿਆਂ ਨੂੰ ਸੁਨੇਹਾ ਇੱਕ, ਆਪਣੇ ਆਪਣੇ ਗਰਾਊਂਡ ਦੇ ਵਿੱਚ ਪੌਦੇ ਜ਼ਰੂਰ ਲਾ। ਵਿਰਾਸਤੀ ਬੂਟਾ ਲਾਉਣ ਲੱਗੇ ਆ।
ਬਾਕੀ ਨੂੰ ਤਾਂ ਆਪਦੇ ਹਿਸਾਬ ਨਾਲ ਹੋਣਾ ਬਾਈ।
ਬੋਰਡ ਇਹ ਬੇਨਤੀ ਹੈ, ਲੰਘਦੇ ਟੱਪਦੇ ਨੂੰ ਵੀ ਬੇਨਤੀ ਹੈ ਵੀ ਆ ਜਿਹੜੇ ਬਾਹਰ ਬੂਟੇ ਲਾਏ ਆ ਨਾ ਕਿਸੇ ਨੇ, ਉਹਨਾਂ ਨੂੰ ਅਹ, ਸੰਭਾਲ ਕੇ ਰੱਖਣਾ, ਪਸ਼ੂ ਲੰਘਦੇ ਆ ਇੱਥੋਂ ਦੀ। ਪਾਣੀ ਵਾਧੂ ਆ, ਬਾਲਟੀਆਂ ਭਰ ਕੇ ਤੇ ਗੇਟ ਤੋਂ ਆ ਇੱਥੋਂ ਦੀ ਟਪਾ ਕੇ।
ਦਰਖਤ ਲਾਉਣੇ ਵੀ ਜ਼ਰੂਰੀ ਹੈ, ਸੰਭਾਲਣੇ ਉਦੋਂ ਵੀ ਜ਼ਰੂਰੀ ਹੈ ਕਿਉਂਕਿ
ਲਾਉਣ ਦੀ ਕੋਸ਼ਿਸ਼ ਕਰੋ ਤੇ ਉਹਨਾਂ ਦੀ ਸੰਭਾਲ ਵੀ ਜ਼ਰੂਰ ਕਰੋ।
ਜਿਵੇਂ ਇੱਕ ਬੰਦਾ ਏਸੀ ਲਾ ਦਿੰਦਾ ਤੇ ਉਹਦੇ ਨਾਲ ਉਹ ਬੰਦਾ ਪੰਜ ਜੇ ਬੂਟੇ ਲਾਏ ਤਾਂ ਬਹੁਤ ਵਧੀਆ ਗੱਲ ਆ।
ਐਤਕੀ ਕਿੰਨੀ ਗਰਮੀ ਪਈ ਹੈ ਜੀ ਦੇਖੋ।
ਆਪਣੇ ਗਰਾਊਂਡ ਦੇ ਵਿੱਚ ਪੌਦੇ ਜ਼ਰੂਰ ਲਾਓ ਤੇ ਨਾਲ ਨਾਲ ਸਫਾਈ ਵੀ ਜ਼ਰੂਰ ਰੱਖਿਆ ਕਰੋ ਗਰਾਊਂਡ ਦੀ, ਕਿਉਂਕਿ ਗਰਾਊਂਡ ਜੇ ਸੋਹਣੇ ਲੱਗਣਗੇ ਤਾਂ ਫਿਰ ਗਰਾਊਂਡ ਦੇ ਵਿੱਚ ਰੌਣਕਾਂ ਲੱਗਦੀਆਂ। ਤੇ ਅੱਜ ਅਸੀਂ ਵੀ ਕੋਸ਼ਿਸ਼ ਕੀਤੀ ਆ ਆਪਦੇ ਗਰਾਊਂਡ ਦੇ ਵਿੱਚ ਪੌਦੇ ਲਾਉਣ ਦੀ। ਇੱਕ ਸੁਨੇਹਾ ਮੈਸੇਜ ਵੀ ਆ ਸਾਰਿਆਂ ਨੂੰ ਹਨਾ। ਤੇ ਮੇਰੇ ਨਾਲ ਇਹਦੇ ਸੇਵਾ ਦੇ ਵਿੱਚ ਸਾਰੇ ਨੌਜਵਾਨਾਂ ਨੇ ਹਿੱਸਾ ਪਾਇਆ। ਸਪੈਸ਼ਲੀ ਸੁੱਖੇ ਨੇ ਥੋੜੀ ਪੇਮੈਂਟ ਕੀਤੀ ਸੀ ਤੇ ਸੰਦੀਪ ਆ ਮੁੰਡਾ ਕ੍ਰਿਕਟ ਵਾਲਾ, ਇਹਦੇ ਵੱਲੋਂ ਪੇਮੈਂਟ ਕੀਤੀ ਗਈ ਹੈ, ਥੋੜੀ ਸੇਵਾ ਲਾਈ ਗਈ ਆ। ਤੇ ਮੈਂ ਆਪਣੇ ਵੱਲੋਂ ਵੀ ਕੋਸ਼ਿਸ਼ ਕੀਤੀ ਹੈ ਤੇ ਸਾਰੇ ਨੌਜਵਾਨਾਂ ਨੇ ਰਲ ਕੇ ਅੱਜ ਇਹ ਸੇਵਾ ਲਾਈ ਆ। ਪੌਦੇ ਲਾ ਰਹੇ ਆ, ਕਰਦੇ ਆ ਸ਼ੁਰੂ। ਚਲੋ ਫਿਰ ਰੱਖੋ ਕਰਾਂ, ਆਜੋ ਮਾੜਾ ਜਿਹਾ ਸੁੱਖੇ ਉਹਨਾਂ ਚਿਰ ਸੁਨੇਹਾ ਲਾ ਦੀ, ਅਸੀਂ ਲਾਉਣੇ ਆ।
ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ। ਅੱਜ ਸਰਾਵਾਂ ਦੇ ਗਰਾਊਂਡ ਵਿੱਚ ਅਸੀਂ ਜੋ ਪਤਾ ਹੀ ਆਪਾਂ ਨੂੰ ਮੌਸਮ ਜਿਹੜਾ ਹੈਗਾ ਉਹ ਖਰਾਬ ਹੋ ਰਿਹਾ ਹੈ ਤੇ ਇਸੇ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਅਸੀਂ ਦਰਖਤਾਂ ਦੀ ਸੇਵਾ ਜਿਹੜੀ ਹੈ ਗਰਾਊਂਡ ਦੇ ਵਿੱਚ ਲਾਉਣੀ ਸ਼ੁਰੂ ਕੀਤੀ ਹੈ। ਤੇ ਨਾਲ ਹੀ ਸਾਰੇ ਪੰਜਾਬ ਦੇ ਜਿੰਨੇ ਵੀ ਰਹਿਣ ਵਾਲੇ ਨੇ ਉਹਨਾਂ ਨੂੰ ਵੀ ਬੇਨਤੀ ਹੈ ਕਿ ਪੰਜ ਪੰਜ ਦਰਖਤ ਜਾਂ ਜਿੰਨੇ ਵੀ ਹੋ ਸਕਦੇ ਆ ਲਾਉਣ ਦੀ ਕੋਸ਼ਿਸ਼ ਕਰੋ ਤੇ ਉਹਨਾਂ ਦੀ ਸੰਭਾਲ ਵੀ ਜ਼ਰੂਰ ਕਰੋ। ਇਹੀ ਦਰਖਤ ਤੁਹਾਨੂੰ ਅਸੀਂ ਛੇ ਮਹੀਨਿਆਂ ਬਾਅਦ ਦਿਖਾਵਾਂਗੇ ਵੀ ਕਿਵੇਂ ਅਸੀਂ ਪਾਲੇ ਆ ਇਹ। ਤੇ ਸਾਰਿਆਂ ਨੂੰ ਬੇਨਤੀ ਹੈ ਕਿ ਦਰਖਤ ਤਾਂ ਇੱਕ ਵਾਰੀ ਬੰਦਾ ਲਾ ਦਿੰਦਾ ਪਰ ਉਹਦੀ ਸੰਭਾਲ ਨਹੀਂ ਕਰਦਾ ਗਾ ਕੋਈ ਵੀ, ਤੇ ਉਦੋਂ ਬਾਅਦ ਸੰਭਾਲ ਜ਼ਰੂਰੀ ਹੈ ਕਿਉਂਕਿ ਦਰਖਤ ਲਾਏ ਦਾ ਫੇਰ ਹੀ ਫਾਇਦਾ ਹੈ ਜੇ ਉਹ ਵਧੂ ਫੁੱਲੂਗਾ ਤਾਂ। ਤਾਂ ਕਰਕੇ ਇਹ ਬੇਨਤੀ ਹੈ ਕਿ ਜੋ ਦਰਖਤ ਆਪਾਂ ਲਾਉਣੇ ਆ ਇਹਨਾਂ ਦੀ ਸਾਂਭ ਸੰਭਾਲ ਵੀ ਕਰਨੀ, ਇਹਨਾਂ ਨੂੰ ਪਾਣੀ ਵੀ ਪਾਉਣਾ ਹੈ ਤੇ ਤਾਂ ਇਹਨਾਂ ਦਾ ਫਾਇਦਾ ਲਾਉਣ ਦਾ। ਧੰਨਵਾਦ ਜੀ।
ਹਾਂਜੀ, ਅ, ਸਾਰੇ ਜਣੇ ਕੋਸ਼ਿਸ਼ ਕਰਿਓ ਹਨਾ, ਬਸ ਇਹੀ ਬੇਨਤੀ ਹੈ। ਤੇ ਅਸੀਂ ਵੀ ਅੱਜ ਵਿਹਲੇ ਸੀਗੇ, ਸੈਚਰਡੇ ਸੀਗਾ।
ਇੱਕ ਮਿੰਟ।
ਨੱਪ ਲਾ ਥੋੜੀ, ਹਾਂ ਪਾਣੀ ਪਾਉਣ ਵਾਸਤੇ ਵੀ ਰੱਖਿਓ ਜਗ੍ਹਾ ਚੰਗਾ। ਤੇ ਸਾਰੇ ਜਣੇ ਕੋਸ਼ਿਸ਼ ਕਰ ਲਓ, ਇੱਕ ਹਿੰਮਤ ਕਰ ਲਓ ਤੇ ਆਪਣੇ ਗ੍ਰੀਨ ਗ੍ਰੀਨ ਪੰਜਾਬ ਆਪਾਂ ਬਣਾਈਏ ਸਾਰੇ ਜਣੇ।
ਇਧਰ ਪਾਸੇ ਲਾ, ਇਧਰ ਲੈ, ਇਧਰ ਲੈ।
ਮਿੱਟੀ ਬਹੁਤ ਵਧੀਆ, ਘਾਹ ਨਾ ਪਾ।
ਘਾਹ ਨਾ ਪਾਓ, ਆਹ ਮਿੱਟੀ ਨਾ ਪਾਸੇ ਟੋਆ ਬਣਾ, ਅ, ਵੱਟ ਬਣਾ ਦਿਓ ਇਹਦੀ, ਤਾਂ ਕਿ ਪਾਣੀ ਮੀਂਹ ਦਾ ਖੜ ਜਾਏ ਜਾਂ ਜਾਂ ਆਪਾਂ ਜਾਂ ਪਾਣੀ ਪਾਵਾਂਗੇ। ਉਹ ਮਿੱਟੀ ਦੀ ਵੱਟ ਬਣਾ ਦਿਓ ਪਾਸੇ ਪਾਸੇ। ਲੈ ਡਾਕਟਰਾਂ ਦੇ ਵਿਚਾਰ ਦੇ ਉਹਨਾਂ ਚ।
ਬਲਜੀਤ, ਵਿਚਾਰ ਦੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਜਿਵੇਂ ਤੁਹਾਨੂੰ ਪਹਿਲਾਂ ਮਾਸਟਰ ਜੀ ਨੇ ਦੱਸ ਹੀ ਦਿੱਤਾ ਕਿ ਆਪਾਂ ਪਿੰਡ ਸਰਾਵਾਂ ਦੇ ਅੱਜ ਗਰਾਊਂਡ ਵਿੱਚ ਬੂਟੇ ਲਾਉਣ ਜਾ ਰਹੇ ਹਾਂ, ਤਾਂ ਜਿਵੇਂ ਹਰ ਇੱਕ ਪੰਜਾਬ ਦੇ ਗਰਾਊਂਡ ਆ ਜਿੰਨੇ ਵੀ, ਤਾਂ ਉੱਥੇ ਬੂਟੇ ਲੱਗਣੇ ਚਾਹੀਦੇ ਆ। ਜਿਵੇਂ ਆਪਾਂ ਏਸੀ ਏਸੀ ਤਾਂ ਲਾ ਦਿੰਦੇ ਆ, ਜਿਵੇਂ ਇੱਕ ਬੰਦਾ ਏਸੀ ਲਾ ਦਿੰਦਾ ਤੇ ਉਹਦੇ ਨਾਲ ਉਹ ਬੰਦਾ ਪੰਜ ਜੇ ਬੂਟੇ ਲਾਏ ਤਾਂ ਬਹੁਤ ਵਧੀਆ ਗੱਲ ਆ। ਇੱਕ ਸੁਨੇਹਾ ਜ਼ਰੂਰ ਸਾਰੇ ਜਾਣੇ ਸੁਣਨ, ਜਿਹੜਾ ਵੀਡੀਓ ਵੇਖੂਗਾ ਇਹ, ਤਾਂ ਸਾਰੇ ਜਾਣੇ ਬੂਟੇ ਲਾਉਣ। ਜਿਵੇਂ ਹੁਣ ਮੌਸਮ ਠੰਡਾ ਸੀ, ਅਸੀਂ ਤਾਂ ਬੂਟੇ ਲਾਏ ਆ, ਪਹਿਲਾਂ ਤਾਂ ਗਰਮੀ ਸੀਗੀ।
ਇੱਧਰ ਮੂੰਹ ਕਰ ਲਾ, ਇੱਧਰਲੇ ਪਾਸੇ ਤੇਰੀ ਬੈਕ ਹੈ। ਆ ਜਾਓ। ਲੈ ਵੀ, ਕਿੱਧਰ ਗਿਆ ਸੰਦੀਪ? ਮਾੜਾ ਜਿਹਾ ਬੋਲ ਦੇ ਮਾੜਾ।
ਹਾਂਜੀ, ਸਤਿ ਸ਼੍ਰੀ ਅਕਾਲ ਬਈ ਸਾਰਿਆਂ ਨੂੰ। ਤੇ ਗਰਮੀ ਬਹੁਤ ਆ ਬਈ, ਸਾਰੇ ਜਣੇ ਆਪਦੇ ਗਰਾਊਂਡਾਂ ਦੇ ਆਸੇ-ਪਾਸੇ ਤੇ ਗਰਾਊਂਡਾਂ ਦੇ ਵਿੱਚ ਦਰਖਤ ਜ਼ਰੂਰ ਲਾਓ। ਤੇ ਅਸੀਂ ਵੀ ਅੱਜ ਕੋਸ਼ਿਸ਼ ਕੀਤੀ ਹੈ, ਦਰਖਤ ਲਾਉਣੇ ਵੀ ਜ਼ਰੂਰੀ ਹੈ, ਸੰਭਾਲਣੇ ਉਦੋਂ ਵੀ ਜ਼ਰੂਰੀ ਹੈ, ਕਿਉਂਕਿ ਆਪਾਂ ਪਹਿਲਾਂ ਦਰਖਤ ਲਾ ਦਿੰਦੇ ਆ ਤੇ ਉਦੋਂ ਬਾਅਦ ਇਸ- ਇਹਨਾਂ ਦੀ ਸੇਵਾ ਨਹੀਂ ਕਰਦੇ, ਇਹ ਸੁੱਕ ਜਾਂਦੇ ਆ। ਤੇ ਇੱਕ ਭਾਵੇਂ ਇੱਕ ਇੱਕ ਜਾਣਾ ਇੱਕ ਇੱਕ ਦਰਖਤ ਦਾ ਖਿਆਲ ਰੱਖੋ ਤੇ ਦਰਖਤ ਜ਼ਰੂਰ ਲਾਓ ਬਈ ਗਰਾਊਂਡ 'ਚ ਸਾਰੇ।
ਇਹ ਇਹ ਗੱਲ ਸੋਹਣੀ ਕੀਤੀ ਆ। ਕਈ ਵਾਰੀ ਪਤਾ ਕੀ ਹੁੰਦਾ, ਆਪਾਂ ਬਹੁਤ ਇਕੱਠੇ ਬੂਟੇ ਲੈ ਆਉਣੇ ਆ, ਅਸੀਂ ਓਨੇ ਕੁ ਲਿਆਂਦੇ ਆ ਜਿੰਨੇ ਕੁ ਅਸੀਂ ਸੰਭਾਲ ਲਈਏ। ਮੰਨ ਲਓ ਤਕਰੀਬਨ ਹੈਗੇ ਆ ਵੀਹ ਕੁ ਬੂਟੇ ਲਿਆਏ ਅਸੀਂ ਗਰਾਊਂਡ ਵਾਸਤੇ। ਤੇ ਇਹੀ ਆ ਵੀ ਜਦੋਂ ਆਪਾਂ ਬਾਹਲੇ ਲਾ ਦਿੰਨੇ ਆ ਤਾਂ ਉਹ ਸੰਭਾਲੇ ਨਹੀਂ ਜਾਂਦੇ, ਹਨਾ? ਨਹੀਂ, ਆ ਆ ਮਿੱਟੀ ਦੀ ਵੱਟ ਬਣਾ ਦਿਓ ਪਰਲੇ ਪਾਸੇ, ਨਹੀਂ ਪਾਣੀ ਸਾਰਾ ਉਧਰ ਜਾਊਗਾ। ਜਦੋਂ ਬਾਹਲੇ ਬੂਟੇ ਲਾ ਦਿੰਨੇ ਆ, ਉਹ ਸੰਭਾਲੇ ਨਹੀਂ ਜਾਂਦੇ, ਹਨਾ? ਤੇ ਅਸੀਂ ਵੀ ਓਨੇ ਕੁ ਕੋਸ਼ਿਸ਼ ਕੀਤੀ ਆ ਵੀ ਜਿੰਨੇ ਕੁ ਅਸੀਂ ਸੰਭਾਲ ਸਕੀਏ, ਉਹਨਾਂ ਨੂੰ ਪਾਣੀ ਪੂਣੀ ਪਾ ਸਕੀਏ। ਪਾਣੀ ਦੀ ਵੱਡੀ ਸਮੱਸਿਆ ਆਉਂਦੀ ਹੁੰਦੀ ਹੈ। ਤੇ ਇੱਕ ਇੱਕ ਸ- ਇਹ ਸੀਗਾ ਵੀ ਬੂਟੇ ਉਹ ਲਾਓ ਜਿਹੜੇ ਬੂਟੇ ਲੱਗਣ ਵਾਲੇ ਹੁੰਦੇ ਆ। ਜਿਵੇਂ ਹੁਣ ਆਪਾਂ ਸਫੈਦਾ ਹੀ ਲਾਈ ਜਾਵਾਂਗੇ, ਹਨਾ, ਪਾਣੀ ਤਾਂ ਅੱਗੇ ਹੈ ਨਹੀਂਗਾ ਪੰਜਾਬ ਦੇ ਵਿੱਚ ਤੇ ਉਹਦਾ ਨੁਕਸਾਨ ਬਹੁਤ ਹੈ। ਤੇ ਉਹੋ ਜਿਹੇ ਬੂਟੇ ਲਾਓ ਜਿਹੜੇ ਮਤਲਬ ਮੈਡੀਸਨ ਪਲਾਂਟ ਹੈਗੇ, ਜਿਵੇਂ ਕੜ੍ਹੀ ਪੱਤਾ ਹੈ, ਘਰਾਂ ਦੇ ਵਿੱਚ ਲਾ ਲਓ, ਸੁਹੰਜਣਾ ਹੈ, ਨਿੰਮ ਹੈ, ਕਿਉਂਕਿ ਪਿਛਲੇ ਪਿਛਲੇ ਸਮੇਂ ਦੇ ਵਿੱਚ ਆਪਾਂ ਦੇਖਿਆ ਵੀ ਨਿੰਮ ਜਿਹੜੀ ਹੈਗੀ ਆ ਉਹ ਬਹੁਤ ਖਤਮ ਹੋ ਗਈ। ਠੰਡ ਪਈ ਪਿਛਲੇ, ਕਿੰਨੀਆਂ ਨਿੰਮਾਂ ਸੁੱਕ ਗਈਆਂ, ਹਨਾ? ਕਿਉਂਕਿ ਉਹ ਇੱਕ ਮੈਡੀਸਨ ਹੈ, ਜਿਵੇਂ ਆਪਾਂ ਕਹਿ ਲਈਏ ਹੈਲਥ ਵਾਸਤੇ ਬਹੁਤ ਵਧੀਆ। ਹੈਲਥ ਵਾਸਤੇ ਕਿਵੇਂ? ਅੱਜ ਕੱਲ੍ਹ ਦੇ ਚਲੋ ਲੋਕ ਥੋੜ੍ਹਾ ਜਿਹਾ ਮਾਡਰਨ ਹੋ ਗਏ ਆ, ਬਰੱਸ਼ ਬਰੁਸ਼ ਕਰਨ ਲੱਗ ਗਏ ਆ, ਤਾਂ ਨਿੰਮ ਦੀ ਦਾਤਣ ਹੈ ਜਿਹੜੀ ਅਹ ਮੂੰਹ ਦੇ ਵਿੱਚ ਨਾ ਤਾਂ ਛਾਲੇ ਹੋਣ ਦੇਵੇ ਤੇ ਸਕਿਨ ਦੇ ਉੱਤੇ ਵੀ ਜੇ ਮੰਨ ਲਓ ਆਪਾਂ ਨਿੰਮ ਦਾ ਪਾਣੀ ਉਬਾਲ ਕੇ ਜਿਹੜਾ ਹੈਗਾ, ਆਜੋ ਅੱਗੇ ਆਜੋ, ਤੇ ਆਪਾਂ ਉਹਨੂੰ ਕਰ ਸਕਦੇ ਹਾਂ, ਵਰਤ ਸਕਦੇ ਹਾਂ। ਟੋਆ ਸਾਈਡ ਤੇ ਜ਼ਰੂਰ ਬਣਾ ਦਿਆ ਜੋ। ਸੁਹੰਜਣਾ ਹੈ ਜਿਹੜਾ, ਸੁਹੰਜਣਾ ਬਹੁਤ ਵਧੀਆ, ਪੇਟ ਵਾਸਤੇ ਵੀ ਬਹੁਤ ਵਧੀਆ ਹੈ। ਚਟਨੀ ਬਣਾ ਕੇ ਤੁਸੀਂ ਖਾ ਸਕਦੇ ਹੋ, ਉਹਦੀ ਸਬਜ਼ੀ 'ਚ ਪਾ ਸਕਦੇ ਹੋ ਉਹਨੂੰ। ਉਹਨੂੰ ਜ਼ਰੂਰ ਲਾਓ, ਮੈਡੀਸਨ ਪਲਾਂਟ ਆ ਉਹ। ਕੜ੍ਹੀ ਪੱਤਾ ਹੈ, ਉਹਦੀ ਚਟਨੀ ਬਣਾ ਕੇ ਖਾ ਸਕਦੇ ਆ। ਅਮਰੂਦ ਹੈ, ਜਿਵੇਂ ਅੱਜ ਕੱਲ੍ਹ ਲੋਕਾਂ ਨੂੰ ਪੀਲੀਆ ਬਹੁਤ ਹੈ, ਪੀਲੀਏ ਦੀ। ਜਾਮਣ ਹੈ, ਹੁਣ ਸੌ ਰੁਪਏ ਕਿਲੋ ਜਾਮਣ ਗਰਾਊਂਡ ਦੇ ਵਿੱਚ, ਉੱਥੇ ਬਾਜ਼ਾਰ ਦੇ ਵਿੱਚ। ਉਹਦੇ ਪ- ਉਹ ਸਾਈਡ ਤੇ ਵੱਟ ਬਣਾ ਦਿਓ।
ਕਈ ਨਾਲ
ਸਾਈਡ ਚੰਗੀ ਤਰ੍ਹਾਂ ਬਣਾ ਦੀ।
ਉਹ ਬਣਾਈ ਜਾਂਦਾ ਮਗਰ ਬਣਾ।
ਜਾਮਣ ਐ ਹੁਣ ਸੌ ਰੁਪਏ ਕਿਲੋ ਜਾਮਣ ਮਿਲਦੀ ਆ ਤੇ ਲੋਕ ਬਾਜ਼ਾਰ ਦੇ ਵਿੱਚੋਂ ਖਰੀਦ ਕੇ ਲਿਆਉਂਦੇ ਆ ਹਨਾ। ਤਾਂ ਜਾਮਣ ਜ਼ਰੂਰ ਲਾਓ, ਸਪੈਸ਼ਲੀ ਜੇ ਤੁਹਾਡੇ ਕੋਲ ਖੇਤ ਦੇ ਵਿੱਚ ਜਗ੍ਹਾ ਹੈਗੀ ਆ ਤੇ ਇਨਕਮ ਦਾ ਸਾਧਨ ਵੀ ਬਣਦਾ ਹੈਗਾ। ਤੇ ਜਾਮਣ ਦੋ ਤਰ੍ਹਾਂ ਦੀ ਆਉਂਦੀ ਹੈ, ਇੱਕ ਸਿੰਪਲ ਜਾਮਣ ਹੁੰਦੀ ਹੈ, ਇੱਕ ਥੋੜ੍ਹੀ ਪੇੜ ਹੁੰਦੀ ਆ ਜਿਹਨੂੰ ਮਤਲਬ ਜਲਦੀ ਫਲ ਆ ਜਾਂਦਾ, ਉਹ ਸੌ ਡੇਢ ਸੌ ਦਾ ਬੂਟਾ ਉਹ ਮਿਲ ਜਾਂਦਾ, ਉਹ ਲਾਓ। ਉਹਦੇ ਨਾਲ ਤੁਹਾਨੂੰ ਆ ਲਿਆਈ ਉਰੇ, ਇੱਧਰ ਵੀ ਲਿਆਈ, ਬਹੁਤ ਆ ਬਹੁਤ ਆ, ਇੱਥੇ ਵੀ ਕਰਦੇ
ਪਰਲੀ ਕੰਨੀ ਤੇ ਲਾਉਣੀ।
ਆਇਆ। ਤੇ ਇਹੋ ਜਿਹੇ ਬੂਟੇ
ਪੈਂਦਾ ਰਿਹਾ, ਪਰ ਬਾਅਦ ਦੇ ਵਿੱਚ ਮੇਰੀ ਉਹਨਾਂ ਨਾਲ ਲੜ ਹੋ ਗਈ, ਫਿਰ ਮੈਂ ਕਿਹਾ ਤੁਸੀਂ ਸੰਭਾਲੋ ਯਾਰ।
ਲਾਓ ਸਾਰੇ ਜਣੇ, ਇਹੋ ਜਿਹੇ ਬੂਟੇ ਲਾਓ ਜਿਹੜੇ ਮੈਡੀਸਨ ਪਲਾਂਟ ਦੇ ਵਿੱਚ ਆ ਜਾਂਦੇ ਆ। ਐਤਕੀ ਨਿੰਮ ਬਹੁਤ ਖਤਮ ਹੋਈ ਆ ਆਪਣੇ। ਇੱਕ ਜਿਹੜਾ ਅਸੀਂ ਬੋਹੜ ਲਾਉਣ ਲੱਗੇ ਆ, ਠੀਕ ਹੈ, ਵਿਰਾਸਤੀ ਬੂਟੇ, ਜਿਹੜੇ ਵਿਰਾਸਤੀ ਬੂਟੇ ਪੰਜਾਬ 'ਚ ਖਤਮ ਹੋ ਗਏ, ਉਹ ਵੀ ਅਸੀਂ ਅੱਜ ਗਰਾਊਂਡ ਦੇ ਵਿੱਚ ਲਾਵਾਂਗੇ। ਬੋਹੜ ਲਾਉਣ ਲੱਗੇ ਆ ਇੱਕ, ਤੇ ਸ਼ਾਨਦਾਰ ਬਰਕੈਣਾ ਲਿਆਂਦੀਆਂ, ਉਹ ਲਾਵਾਂਗੇ। ਲਾ ਦੋ ਲਾ ਦੋ, ਨੱਪ ਦੋ ਛੇਤੀ, ਫਿਰ ਆਪਾਂ ਗਰਾਊਂਡ 'ਚ ਵੀ ਲਾਉਣੇ ਆ ਬਾਕੀ। ਆਹ ਲਿਫਾਫੇ ਇਕੱਠੇ ਹੀ ਕਰ ਲਾ, ਉਹਦੇ ਤੇ ਸੁੱਟ ਦਾਂ, ਅੱਗ ਲਾ ਦਾਂਗੇ ਜੇ ਸੁੱਕ ਗਏ ਬਾਅਦ 'ਚ ਉੱਥੇ। ਫਾਈਕਸ ਇਹ ਬਾਹਰ ਲੱਗ ਸਕਦਾ ਸੀਗਾ ਹਨਾ, ਪਹਿਲਾਂ ਵੀ ਲੱਗੇ ਵੇ ਆ ਤੇ ਅਸੀਂ ਵੀ ਚਲੋ ਕੋਸ਼ਿਸ਼ ਕੀਤੀ ਆ ਵੀ ਹੋਰ ਲਾ ਦਈਏ। ਇਹ ਏਰੀਆ ਵਿਹਲਾ ਪਿਆ ਸੀਗਾ, ਇੱਥੇ ਵਧੀਆ ਸ਼ਾਨਦਾਰ ਐਂਟਰੀ ਜਿਹੜੀ ਵਧੀਆ ਬਣ ਜੂਗੀ ਗੇਟ ਦੀ। ਇੱਕ ਆਪਾਂ ਹੋਰ ਰਹਿ ਗਈਆਂ ਸੁੱਖੇ ਵੇਲਾਂ ਲਿਆਉਣੀਆਂ ਸੀਗੀਆਂ ਦੋ, ਇਹਦੇ ਤੇ ਦੋਨੇ ਪਾਸੇ ਲਾ ਦਾਂਗੇ ਅੰਦਰਲੇ ਪਾਸੇ, ਉਹ ਵੀ ਵਧੀਆ ਲੱਗਦੀਆਂ।
ਸਾਰੀ ਕੰਧ ਤੇ ਜਾਣੀ ਉੱਧਰ ਨੂੰ ਤੁਰੀਆਂ ਜਾਣਗੀਆਂ।
ਹਾਂ ਹਾਂ, ਗੇਟ ਗੇਟ ਵਾਲਾ ਗੇਟ ਦੇ ਬਾਹਰਲੇ ਪਾਸੇ ਦੋਨੇ ਲੱਗ ਜਾਣਗੀਆਂ। ਆਪਾਂ ਪਹਿਲਾਂ ਵੀ ਗੱਲ ਕਰਦੇ ਹੁੰਦੇ ਆ, ਆਪਾਂ ਮੰਦਰ ਗੁਰਦੁਆਰੇ ਉੱਥੇ ਸੇਵਾ ਲਾਉਣੇ ਆ ਹਨਾ, ਤੇ ਆਪਦੇ ਗਰਾਊਂਡ ਦੇ ਗਰਾਊਂਡ ਜ਼ਰੂਰ ਸੰਭਾਲੋ, ਕਿਉਂਕਿ ਗਰਾਊਂਡ ਸੋਹਣੇ ਹੋਣਗੇ। ਜਿਵੇਂ ਮੈਂ ਪਿਛਲੀ ਵਾਰੀ ਗਿਆ ਸੰਗਰੂਰ ਦੇਖਿਆ ਸਟੇਟ ਲੈਵਲ ਦਾ, ਉੱਥੇ ਬਹੁਤ ਸੋਹਣਾ ਗਰਾਊਂਡ ਬਣਿਆ ਹੋਇਆ। ਤਾਂ ਜਿੱਥੇ ਚਲੋ ਸਰਕਾਰਾਂ ਨੇ ਆਪਦਾ ਰੋਲ ਅਦਾ ਕਰਨਾ, ਆਪਾਂ ਵੀ ਕਰੀਏ ਕੁਛ, ਆਪਾਂ ਬਹੁਤ ਕੁਛ ਕਰ ਸਕਦੇ ਹਾਂ ਪਿੰਡ ਲੈਵਲ ਤੇ ਗਰਾਊਂਡ ਵਾਸਤੇ। ਤੇ ਇਹ ਕੋਸ਼ਿਸ਼ ਜ਼ਰੂਰ ਕਰਿਓ ਸਾਰੇ ਜਣੇ। ਉਹ ਵੀ ਨੱਪ ਦਿਓ ਅਗਲਾ ਵੀ ਸੁੱਖੇ ਮਾੜਾ ਜਿਹਾ ਸਾਈਡਾਂ ਤੋਂ ਇਹਨੂੰ ਘਾਹ ਵਾਲਾ ਘਾਹ ਕਰ ਦੇ। ਮਿੱਤਰੋ ਵਿਰਾਸਤੀ ਬੂਟਾ ਲਾਉਣ ਲੱਗੇ ਆ
ਹਟ ਜਾ ਇੱਕ ਮਿੰਟ,
ਇਹ ਬਾਕੀ ਨੂੰ ਤਾਂ ਆਪਦੇ ਹਿਸਾਬ ਨਾਲ ਹੋਣਾ ਬਾਈ ਯਾਰ।
ਬੋਰਡ, ਤੇ
ਸਹੀ ਆ, ਬਸ ਸਹੀ ਆ।
ਇੱਥੇ ਸੈੱਟ ਨਾਰਮਲ।
ਆਉਣ ਵਾਲੇ ਸਮੇਂ ਦੀ ਜਨਰੇਸ਼ਨ ਹੈ ਜਿਹੜੀ ਇਹਦੀ ਛਾਵੇਂ ਬੈਠਿਆ ਕਰੂਗੀ ਆਉਣ ਵਾਲੇ ਸਮੇਂ ਦੇ ਵਿੱਚ।
ਸਾਰੇ ਚੱਕ ਲਓ।
ਇੱਕ
ਛੱਡ ਦੇ ਵੱਡੇ ਛੋਟੇ ਸਾਰੇ ਛੱਡ ਦੇ, ਪਹਿਲਾਂ ਨਿੱਕੇ ਪਾਏ ਥੱਲੇ।
ਮਾੜੇ ਮਾੜੇ
ਪੀੜ੍ਹੀਆਂ ਤੱਕ ਚੱਲਣ ਵਾਲਾ ਬੂਟਾ ਲਾਉਣ ਲੱਗੇ ਸਾਰੇ ਨੌਜਵਾਨ।
ਯਾਦ ਕਰਿਆ ਕਰਾਂਗੇ ਅਸੀਂ ਵੀ ਟਾਈਮ, ਆਉਣ ਵਾਲੇ ਟਾਈਮ 'ਚ ਵੀ ਇਹ ਲਾਇਆ ਸੀਗਾ ਕਿਸੇ ਟਾਈਮ ਹਨਾ, ਬੈਠਿਆ ਕਰਾਂਗੇ।
ਅਸੀਂ ਇਹਦੀ ਛਾਂ 'ਚ ਆ ਕੇ ਬੈਠਾ ਕਰ ਜਦੋਂ ਜਦੋਂ ਸਾਡੇ ਬਜ਼ੁਰਗ
ਤੇ ਨੌਜਵਾਨ ਵੀ ਜਿਹੜੇ ਹੈਗੇ ਬਜ਼ੁਰਗ ਹੋ ਗਏ, ਜਦੋਂ ਗੱਲਾਂ ਕਰਿਆ ਕਰਾਂਗੇ ਇੱਥੇ ਆ ਕੇ ਬੈਠ ਕੇ।
ਤੁਸੀਂ ਲਾਇਓ।
ਸੱਥ ਦੀ ਸੱਥ ਬਣਾਤੀ ਆ ਗਰਾਊਂਡ ਦੇ ਵਿੱਚ।
ਹਾਂ, ਇਹ ਤੁਹਾਨੂੰ ਵਿਖਾਉਣਾ ਆਇਆ ਸੀ ਛੇ ਛੇ ਮਹੀਨਿਆਂ ਬਾਅਦ ਜਾਂ ਸਾਲ ਬਾਅਦ ਕਿੱਦਾਂ ਹੋ ਗਿਆ ਜਿਹੜੇ ਦਰਖਤ ਲਾਏ ਅਸੀਂ ਜਿੰਨੇ ਵੀ, ਕਿਉਂਕਿ ਇਹਦੀ ਸੰਭਾਲ ਜ਼ਰੂਰੀ।
ਹਾਂ, ਸਾਰਿਆਂ ਨੇ ਸੰਭਾਲਣੇ ਆ, ਠੀਕ ਹੈ, ਕਿਸੇ ਨੇ ਲਾਏ ਆ ਕਿਸੇ ਨੇ ਨਹੀਂ, ਕਿਉਂਕਿ ਸਾਂਝਾ ਕੰਮ ਹੈ।
ਡਲੇ ਵੱਧ ਛੱਡਦੇ।
ਆ ਪਿੰਡ ਵਾਲਿਆਂ ਨੂੰ ਵੀ ਬੇਨਤੀ ਕਰਦੇ ਜਿਹੜੇ ਆ ਲੰਘਦੇ।
ਤੇ ਸਾਰਿਆਂ ਨੂੰ ਬੇਨਤੀ ਹੈ, ਲੰਘਦੇ ਟੱਪਦੇ ਨੂੰ ਵੀ ਬੇਨਤੀ ਹੈ ਵੀ ਆ ਜਿਹੜੇ ਬਾਹਰ ਬੂਟੇ ਲਾਏ ਆ ਨਾ ਕਿਸੇ ਨੇ, ਉਹਨਾਂ ਨੂੰ ਸੰਭਾਲ ਕੇ ਰੱਖਣਾ। ਪਸ਼ੂ ਲੰਘਦੇ ਆ ਇੱਥੋਂ ਦੀ ਤਾਂ ਉਹਨਾਂ ਨੂੰ ਬਚਾ ਕੇ ਰੱਖਣਾ ਸਾਰਿਆਂ ਨੇ, ਕਿਉਂਕਿ ਆਪਾਂ ਫਰਜ਼ ਬਣਦਾ ਸੀਗਾ।
ਸਹੀ ਕਰੀ ਯਾਰ ਆਪਣਾ ਕੇ ਵੱਢ।
ਅਸੀਂ ਲਾਉਣ ਦੀ ਕੋਸ਼ਿਸ਼ ਕੀਤੀ, ਤੁਸੀਂ ਸਾਰਿਆਂ ਨੇ ਸੰਭਾਲਣਾ। ਮਾੜਾ ਮੋਟਾ ਹੈਗਾ ਤਾਂ ਹੋ ਵੀ ਜਾਊਗਾ, ਪਰ ਕੋਸ਼ਿਸ਼ ਕਰੋ। ਡਲੇ ਜ਼ਰੂਰ ਪਾ ਦਿਓ, ਡਲੇ ਹੋਰ ਪਾ ਦਿਓ, ਪਾਸੇ ਬਣਾ ਦਿਓ ਕਰਾਂ ਗੋਲ ਗੋਲ ਇਹਦੇ।
ਆਹ ਤਾਂ ਬਾਹਲਾ ਵੱਡਾ ਪਾਤਾ ਡਲਾ, ਇਹ ਕੱਢਦੇ ਯਾਰ।
ਕੱਢਦੇ ਇਹਨੂੰ ਕੱਢਦੇ, ਕੋਈ ਗੱਲ ਨਹੀਂ। ਇਹੋ ਜਿਹੇ ਵਿਰਾਸਤੀ ਬੂਟੇ ਹੈਗੇ ਕਿ ਜ਼ਰੂਰ ਲਾਓ ਜਿੱਥੇ ਕਿਤੇ ਸਾਂਝੀ ਜਗ੍ਹਾ। ਗੇਟ ਦੀ ਐਂਟਰੀ ਤੇ ਲਾਇਆ ਸੀ ਜਮਾਂ ਸਾਰਾ ਇੱਧਰਲਾ ਏਰੀਆ। ਕੱਲ੍ਹ ਨੂੰ ਕਿਤੇ ਮੈਚ ਹੁੰਦੇ ਆ ਇੱਥੇ ਤਾਂ ਇੱਥੇ ਬੈਠ ਕੇ ਮੈਚ ਵੀ ਦੇਖੇ ਜਾ ਸਕਦੇ ਆ ਨਾ।
ਸਾਲ ਕਰਾ ਹੋ ਗਿਆ ਕੋਈ ਛਾਂਗ ਦਿਆਂਗੇ ਇਹਨੂੰ ਬੰਦਾ ਤਾਂ ਨੂੰ ਨਿਕਲ ਜੂਗਾ ਇਹ।
ਹਾਂ, ਉਹ ਅੱਛਾ, ਮਤਲਬ ਉਹ ਵਧੀਆ ਬਣ ਜਾਂਦਾ, ਉਹ ਛਾਂਗ ਦੇਣਾ ਚਾਹੀਦਾ।
ਛਾਂਗਣਾ ਚਾਹੀਦਾ ਥੱਲਿਓਂ।
ਠੀਕ ਹੈ, ਇਹ ਵੀ ਨੋਟ ਕਰ ਲਓ ਸਾਰੇ ਜਣੇ ਹਨਾ ਵੀ।
ਇਹਦੀ ਪਾਵਰ ਆ ਜਿਹੜੀ ਤਾਂ ਨੂੰ ਜਾਊਗੀ, ਜਿਹੜੀਆਂ ਥੱਲੇ ਟਾਹਣੀਆਂ।
ਹਾਂ, ਜਿਹੜੀ ਖੁਰਾਕ ਥੱਲੇ ਲੱਗਣੀ ਆ ਤਾਂ ਲੱਗੂਗੀ। ਤੇ ਇਹ ਅਸੀਂ ਡਲਿਆਂ 'ਚ ਲਾਇਆ, ਇੱਥੇ ਡਲੇ ਵਾਹਵਾ ਸੀਗੇ। ਇਹ ਏਰੀਆ ਹਜੇ ਅਸੀਂ ਸਾਫ਼ ਕਰਨਾ ਕਿਉਂਕਿ ਇੱਥੇ ਕਾਫੀ ਪਹਿਲਾਂ ਅਸੀਂ ਵਾਹ ਤਾਂ ਦਿੱਤਾ ਸੀ ਇੱਕ ਦਿਨ ਤੇ, ਪਰ ਹਜੇ ਇਸ ਏਰੀਆ ਨੂੰ ਸਾਫ਼ ਕਰਨ ਵਾਸਤੇ ਟਾਈਮ ਲੱਗਣਾ
ਨੱਪਣ ਦੀ ਲੋੜ ਹੀ ਨਹੀਂ, ਉੱਚੇ ਰੱਖਣਾ ਪਤਾ ਯਾਰ। ਇਹ ਤਾਂ ਸੈੱਲ ਹੀ ਬਹੁਤ ਆ ਯਾਰ ਨੇੜੇ ਛੱਪੜ ਦੇ ਇੱਥੇ।
ਤੇ ਛੇਤੀ ਹੋ ਜਾਊਗਾ, ਪੋਲੇ ਥਾਂ ਛੇਤੀ ਹੋਊਗਾ ਹਨਾ।
ਜਿਵੇਂ ਇੱਕ ਬੰਦਾ ਏਸੀ ਲਾ ਦਿੰਦਾ ਤੇ ਉਹਦੇ ਨਾਲ ਉਹ ਬੰਦਾ ਪੰਜ ਜੇ ਬੂਟੇ ਲਾਏ ਤਾਂ ਬਹੁਤ ਵਧੀਆ ਗੱਲ ਆ। ਇੱਕ ਸੁਨੇਹਾ ਜ਼ਰੂਰ ਸਾਰੇ ਜਾਣੇ ਸੁਣਨ ਜਿਹੜਾ ਵੀਡੀਓ ਵੇਖੂਗਾ ਇਹ, ਤਾਂ ਸਾਰੇ ਜਾਣੇ ਬੂਟੇ ਲਾਉਣ। ਜਿਵੇਂ ਹੁਣ ਮੌਸਮ ਠੰਡਾ ਸੀ, ਅਸੀਂ ਤਾਂ ਬੂਟੇ।
ਲਓ ਵੀ ਆਹ ਬੂਟਾ ਲੱਗਣ ਲੱਗਿਆ ਸਟੇਜ ਕੋਲੇ।
ਅਪਾਇੰਟਮੈਂਟ ਦਿੰਦਾ ਸਾਰੇ।
ਇਹ ਜਿਹੜਾ ਹੈਗਾ ਚੌੜੇ ਪੱਤਿਆਂ ਵਾਲਾ ਬਹੁਤ ਸੋਹਣਾ ਬੂਟਾ, ਡੈਕੋਰੇਸ਼ਨ ਵਾਲਾ, ਤੇ ਸਟੇਜ ਦੇ ਨੇੜੇ ਸੋਹਣਾ ਲੱਗੂਗਾ, ਇਸ ਕਰਕੇ ਸਟੇਜ ਦੇ ਨੇੜੇ ਲਾਉਣ ਲੱਗਿਆ ਚੋਬਰ। ਇੱਥੇ ਲਾ ਦਈਏ ਇਹਨੂੰ।
ਬੱਕਰੇ ਤੇ ਬਾਲ ਨਾ ਮਾਰਨ ਤੇ।
ਨਹੀਂ ਮਾਰਦੇ, ਕ੍ਰਿਕਟ ਗਰਾਊਂਡ ਤੋਂ ਬਹੁਤ ਦੂਰ ਆ ਪਿੱਛੇ।
ਆਪਣੇ ਕੋਲ ਇੱਥੇ ਪਈਆਂ ਤਾਂ ਹੈਗੀਆਂ ਇੱਟਾਂ ਹੀ ਆ, ਨਾਲ ਮਾੜਾ ਮਾੜਾ ਲਾ ਹੀ ਦੇ।
ਜੰਗਲੇ ਇਹਨਾਂ ਕੋਲੇ ਹੋਣਗੇ, ਉਹ ਬਾਹਰ ਹੀ ਜੰਗਲੇ ਲਾ ਦਈਏ, ਅੰਦਰ ਤਾਂ ਲੋੜ ਹੀ ਨਹੀਂ ਯਾਰ। ਅੰਦਰ ਪਸ਼ੂ ਤਾਂ ਕੋਈ ਆਉਂਦਾ ਹੀ ਨਹੀਂਗਾ, ਤੇ ਬੰਦਾ ਪੱਟੂਗਾ ਬੂਟਾ ਫਿਰ ਉਹ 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 ਮਾੜੀ ਗੱਲ ਆ ਵੈਸੇ ਹੀ।
ਮਿਸ਼ਰਾ ਕਿੱਥੇ ਆ? ਉਹ ਆਉਂਦਾ।
ਇਹ ਕ੍ਰੈਡਿਟ ਵਾਲਿਆਂ ਤਾਂ ਲਵਾ ਦਿਓ, ਇੱਕ ਰਹਿ ਗਿਆ
ਇਹ ਤਾਂ ਪੱਟਣ ਗਈ ਹੈ।
ਪਰਲੇ ਪਾਸੇ ਲਾਉਣਾ, ਸਟਪਟੋ ਜਾ ਕੇ ਟੋਆ ਉਧਰਲੇ ਪਾਸੇ।
ਉਹ ਇਕੱਲੇ ਨੇ ਪੜਦੇ ਮੁੰਡੇ ਨੇ ਆਇਆ ਭੱਜ ਕੇ।
ਮੈਂ ਮੈਂ ਕਿਹਾ ਪਸ਼ੂ ਪਸ਼ੂ ਵਾਸਤੇ ਕਈ ਦਰਖਤਾਂ ਦਾ ਧਿਆਨ ਰੱਖਣਾ ਯਾਰ।
ਕਹਿੰਦਾ ਇਹ ਵੱਜ ਸਕਦਾ।
ਇਹੀ ਹੋ ਜਾ ਕਿਤੇ ਭੱਜਾ ਆਉਂਦਾ ਲੈ ਕੇ ਨਾਲ ਲੈ ਕੇ।
ਚਲੋ ਪਰਲੇ ਪਾਸੇ।
ਚਲੋ ਆਇਓ,
ਆ ਕਰਨ ਯਾਰ।
ਇੱਕ ਰਹਿ ਗਿਆ, ਉਹ ਵੀ ਲਾ ਦੋ। ਇਹਨਾਂ ਨੂੰ ਫੜਾ ਕਰਾ, ਵਾਹਵਾ ਤਕੜਾ ਲੱਗਦਾ, ਇਹਨੂੰ ਫੜਾ ਦਿੰਦੇ ਕਈ।
ਸਮਾਨ ਤਾਂ ਫੇਰ ਕਰਾਂਗੇ।
ਤਾਂ ਆ ਵੱਡੀ ਕੋਈ ਚੰਗਾ ਭਲਾ
ਇਹਦੇ ਵੀ ਬਣਾ ਦਿਓ ਯਾਰ, ਪਾ ਦਾਂਗੇ ਪਾਣੀ ਇਹਨੂੰ, ਕੀ ਪਤਾ ਚੱਲ ਹੀ ਪਵੇ। ਪਾਸੇ ਪਾਸੇ
ਉਹ ਚੱਲਿਆ ਹੀ ਪਿਆ ਸੀ, ਉਹ ਵਧੀਆ ਇਹਦਾ ਵੀ
ਤੋੜਦਾ ਇਹਦਾ ਕੋਈ ਯਾਰ ਤੋੜਦਾ ਮਾਸਟਰ ਉੱਤੋਂ ਆ ਸਾਰਾ ਭੰਨਿਆ ਹੋਇਆ।
ਪਾਸੇ ਪਾਸੇ ਟੋਆ ਜਿਹਾ ਬਣਾ ਦੇ, ਪਾਸੇ ਪਾਸੇ।
ਫੁੱਟਿਆ ਪਿਆ
ਕੁਛ ਨਹੀਂ ਹੁੰਦਾ, ਫੁੱਟਿਆ ਬਾਈ ਆ, ਟੋਆ ਬਣਾ ਦੇ, ਪਾਣੀ ਪਾ ਦਾਂਗੇ।
ਇਹ ਜਵਾਕ ਜਦੋਂ ਹਰਮਨ ਜਾਂ ਧੋਨੀ ਨੇ ਮਾਰਨਾ
ਉਹ ਮੀਂਹ ਦੇ ਪੈ ਜੇ, ਕੀ ਪਤਾ ਮੀਂਹ ਦੇ ਪਾਣੀ ਨਾਲ।
ਹਨਾ।
ਲਾਇਆ ਤਾਂ ਬਹੁਤ ਵਧੀਆ ਥਾਂ ਤੇ ਆ ਇਹ, ਕਾਰਨਰ ਤੇ ਜਮਾ ਸਟੇ ਦੇ ਵਿੱਚ।
ਇਹ ਇਹ ਦਰਖਤ ਇਹਨਾਂ ਨੇ ਜਾਨ ਲੈਣੀ ਦਰਖਤ ਨੇ ਜਾਂ ਧੋਨੀ ਦੀ ਜਾਂ ਹਰਮਨ ਦੀ।
ਇੱਕ ਪਰਲੀ ਜਾਣ ਤੇ ਲਾ ਦਈਏ ਪੌੜੀਆਂ ਦੇ।
ਉਹ ਵੀ ਵਾਈਟ ਹੁੰਦੇ ਆ ਯਾਰ।
ਮੀਂਹ ਦਾ ਪਾਣੀ, ਮੀਂਹ ਪੈ ਗਿਆ ਤਾਂ ਮੀਂਹ ਦਾ ਖੜ ਗਿਆ, ਉਹਦੇ ਨਹੀਂ ਚੱਲ ਪੈਣਾ ਯਾਰ ਇਹ।
ਹੂੰ, ਫੁੱਟਦਾ ਤਾਂ ਆਉਂਦਾ ਨਾ ਥੱਲੇ।
ਹੂੰ ਨਹੀਂ, ਆਪਣੇ ਕੋਲ ਕਟਰ ਪਿਆ, ਇਹਨੂੰ ਕਰ ਦਾਂਗੇ ਸੈੱਟ, ਇੱਥੋਂ ਲਾ ਦਾਂਗੇ। ਵੈਸੇ ਤਾਂ ਆਹ ਵੀ ਫੁੱਟਿਆ ਆ।
ਬੂਟੇ ਤੇ ਮਾਰੀ ਉਹ, ਹੋਰ ਕਿੱਥੇ ਮਾਰੀ ਹੋਣੀ ਉਹਦੇ। ਉਹ ਸੋਚਾਂ ਵੀ ਕਿਵੇਂ ਖੋਲਣਾ ਪਈਆਂ।
ਉਰੇ ਕਰੀ, ਇੱਧਰ ਵੀ ਲਾ ਦੇ ਕਰੀ। ਲਿਆ ਮੈਨੂੰ ਲਾਉਣ ਦੇ ਦੋ ਮਿੰਟ ਸੇਵਾ। ਠੀਕ ਹੈ, ਇੰਨਾ ਕੰਮ ਹੀ ਇਹਨੂੰ ਕੰਮ ਕਰ ਜੂਗਾ। ਚਲੋ ਆ ਜਾਓ, ਇੱਕ ਰਹਿ ਗਿਆ। ਕਿੱਥੇ ਆ ਪਹੁੰਚ ਗਏ? ਉਹ ਵਿਚਾਰੇ ਨੂੰ ਔਖਾ ਹੋਇਆ ਪਿਆ ਇਕੱਲੇ ਨੂੰ। ਦੇਖੋ ਲੱਭੋ ਜਗ੍ਹਾ ਕਿੱਥੇ ਲਾਉਣਾ। ਲਾ ਦੇ ਫਿਰ। ਲੈ ਅੜਿੱਕਾ ਤਾਂ ਨਹੀਂ ਕੋਈ ਇਹਦਾ, ਪੌੜੀਆਂ ਪੌੜੀਆਂ ਵੈਸੇ ਤਾਂ ਇਹਨੇ ਤਾਂ ਹੀ ਨਿਕਲ ਜਾਣਾ।
ਜਾਮ ਨਹੀਂ ਚੱਲਦੀ ਇਸ ਜਾਮ ਜੂਮ
ਜਾਵਣ ਨਾ ਉਹ। ਹਾਂ,
ਗੰਦ ਤਾਂ ਕੀ ਜਾਂਦਾ।
ਇਹਦੇ ਵੀ ਟੋਆ ਬਣਾਉਣਾ ਚੰਗਾ,
ਲਿਆ ਕਰਾਂਗੇ ਸਾਨੂੰ ਖੇਤ ਜਾਣਾ।
ਆਹਦਾ ਵਿੱਚ ਹੀ ਖੜਾ, ਇਹਦੇ ਇਹਦੇ ਦੁਆਲੇ ਹੀ ਬਣਾ ਦੇ।
ਤੁਹਾਡੇ ਲੱਗਣਾ ਨਾ ਜੀ, ਤੁਹਾਡੇ ਲੱਗਣਾ ਜਾਣ ਅੱਜ ਆ ਸਕਦੇ ਖੇਤ ਨੂੰ ਅੱਜ ਆਵਾਂਗੇ।
ਕਾਲਾ ਪੱਟ
ਚੱਲ ਪੱਟ ਤੂੰ ਹੀ ਜੱਟ ਦਾ ਪੋਤਾ, ਐਡੀ ਤਾਂ ਨਹੀਂ ਗੱਲ।
ਹਜੇ ਪੂਰੀਆਂ ਉਤਰੀਆਂ ਨਹੀਂ। ਵਿਖਾ ਦੇ ਕਰਾ ਡੌਲਿਆਂ ਦਾ ਜਿਮ, ਜਿਹੜਾ ਜਿਮ ਲਾਇਆ ਨਾ ਹੁਣ ਤਾਂ ਇਹ ਪਾਵਰ ਦਿਖਾ ਦੇ ਇੱਥੇ।
ਅੱਜ ਪਤਾ ਲੱਗੂ ਕਿਹਦਾ ਤਗੜਾ।
ਤਾੜੀਆਂ ਵਾ।
ਤਾਲੀਆਂ
ਚੱਲ ਚੱਲ
ਵੀਡੀਓ ਬਣਾਉਣਾ ਘਰੇ ਡੈਡੀ ਨੇ ਵੇਖ ਲੈਣਾ, ਪਾਣੀ ਲੈ ਲੈਣਾ, ਕਹਿੰਦਾ ਮੈਂ
ਤਕੜਾ ਹੈ ਨਾ।
ਸ਼ੁਕਰ ਆ, ਸ਼ੁਕਰ ਆ।
ਘਰੇ ਤਾਂ ਕਹਿੰਦਾ ਮੈਂ ਜੋ ਪਾਣੀ ਨਹੀਂ ਬਣਾ ਪਿੰਡ ਤੇ ਮੈਨੂੰ।
ਮੂਵੀ ਬਣਾਓ ਯਾਰ, ਮੂਵੀ ਬਣਾਓ, ਸਪੈਸ਼ਲ ਭੇਜਿਓ।
ਮੂਵੀ ਤਾਂ ਬਣਾ ਲਈ, ਮੈਂ ਭੇਜ ਦੇਣੀ ਆ।
ਇਹ ਨਹੀਂ ਬਣਾਉਣਾ ਪਾ ਕਈ ਚਲਾਉਂਦੀ ਉਹ ਬਣੀ ਜਾਂਦੀ ਹੈ।
ਇਸੇ ਦੀ ਉਹ ਬਣੀ ਜਾਂਦੀ ਆ। ਆਹ ਇੱਟਾਂ ਦਾ ਆਪਾਂ ਨੂੰ ਕੰਮ ਦੇ ਜਾਣੀ ਆ ਸ਼ਾਰਟ ਪੁੱਟ ਦੇ ਡਿਸਕਸ ਵਾਲੇ ਗਰਾਊਂਡ ਥੱਲੇ।
ਹੈ
ਆ ਡਿਸਕਸ ਤੇ ਸ਼ਾਰਟ ਪੁੱਟ ਦੇ ਗਰਾਊਂਡ ਸਰਕਲ ਬਣਾਉਣੇ ਦਿੱਤੇ ਵੇ, ਥੱਲੇ ਪਾ ਦਿਆਂਗੇ ਇਹਨਾਂ ਨੂੰ, ਉੱਥੇ ਲਾਵਾਂਗੇ ਦੋਨੇ ਸਰਕਲ।
ਮੈਂ ਤਾਂ ਹੋਰ ਕਹਿੰਦਾ ਸੀ ਇਹੀ ਇੱਟਾਂ ਇਹਨਾਂ ਦੇ ਇਹਨਾਂ ਦੇ ਮੈਂ ਤਾਂ ਕਹਿੰਦਾ ਲਾ ਦਈਏ ਆਸੇ ਪਾਸੇ ਕਿ ਨਹੀਂ।
ਲੋੜ ਹੀ ਨਹੀਂ, ਇੰਨਾ ਕੁ ਤਾਂ ਸਿਆਣਾ ਹੀ ਆ ਬੰਦਾ, ਤਾਂ ਸਿਆਣਾ ਹੀ ਆਊਗਾ, ਖੇਡਣ ਵਾਲਾ ਹੀ ਆਉਂਦਾ ਗਰਾਊਂਡ 'ਚ, ਪੱਟਣ ਵਾਲਾ ਤਾਂ ਕੌਣ ਆਊਗਾ? ਤੇ ਪੱਟੂਗਾ ਤਾਂ ਮਾੜੀ ਗੱਲ ਹੈ।
ਬਾਹਰ ਨੂੰ ਕਰੋ ਕੱਲਾ ਮੈਂ ਇੱਥੇ ਫਿਰਦਾ ਹੋਊਗਾ ਠੀਕ ਆ ਦਾ।
ਕਿਹੜਾ
ਉਹ ਅੱਜ ਭਾਈਦਾ ਆ ਕੇ ਤੁਹਾਡ ਮਾਰ
ਬਾਹਲੀ ਜਾਣਾ ਇਹ ਚ।
ਤੁਹਾਡ ਮਾਰਦਾ ਉਹ। ਆਹੀ ਵਟਣਾ ਹੈ।
ਆਹ ਤਾਂ ਕਾਮਯਾਬੀ ਆ, ਇਹ ਤਾਂ ਹੋ ਜਾਣਾ, ਇਹ ਨਹੀਂ ਦਬਿਆ ਹੁਣ।
ਹੋਰ।
ਹੋਰ ਕੱਢ ਲੈ,
ਕਰਦੇ ਕਰਦੇ ਆਹ ਲੱਗਣਾ ਨਾ ਕਿਤੇ ਫਿਰ ਭਾਵੇਂ ਮਿੱਟੀ ਪਾਉਣੀ ਪੈ ਜੇ।
ਨਿੰਮ ਦਾ ਬਹੁਤ ਵਧੀਆ ਚੀਜ਼ ਹੈ ਯਾਰ ਇਹ ਲੱਗ ਜੇ।
ਪੋਲਾ ਕਰ ਲੈ ਇਹਨੂੰ ਥੱਲੇ।
ਕੋਈ ਨਾ ਕੋਈ ਨਾ ਪੜਦੇ ਬੱਜਰੀ ਦਾ ਕੱਢਣੀ ਵਿੱਚ ਜਮਾ ਤੂੰ।
ਇਹ ਤਿੰਨ ਚਾਰ ਬੂਟੇ ਆ ਜਿਨ੍ਹਾਂ ਨੂੰ ਜ਼ਿਆਦਾ ਪਾਣੀ ਪਾਉਣਾ ਪਊਗਾ।
ਟੋਆ ਤੋਂ ਤੇਥ- ਤੇਰੇ ਤੋਂ ਅਸੀਂ ਟੋਆ ਦੋ ਬੂਟਿਆਂ ਜਿੰਨਾ, ਦੋ ਬੂਟਿਆਂ ਜਿੰਨਾ ਕਢਾਉਣਾ ਹੈ ਤੇ ਕਹਾਂਗੇ ਤੇਰਾ ਜ਼ੋਰ ਵੇਖਣਾ ਕਰਕੇ।
ਇੱਕ ਤਾਂ ਸੁੱਕੇ ਆਹ ਹਨਾ,
ਹਾਂ,
ਹਾਂ ਹਾਂ ਕੱਢ ਹਜੇ ਹੋਰ।
ਦੋ ਦੋ ਵਾਲੇ ਉਹ ਆ, ਪੰਡ ਵਾਲੇ ਆ, ਇੱਕ ਆਹ
ਜਿਹੜੇ
ਐਵੇਂ ਨਾ ਯਾਰ, ਬਸ ਕਰੋ।
ਇੱਕ
ਚੌਰਸ ਕਰਕੇ ਉਹਨੂੰ ਮੜਾ
ਡੀਏਪੀ ਪਾਵਾਂਗੇ ਸਾਰਿਆਂ ਨੂੰ ਲਿਆ ਕੇ ਥੋੜੇ ਟਾਈਮ ਬਾਅਦ।
ਕਰ ਫਿਰ ਸਹੀ ਇਹਨੂੰ।
ਬਾਕੀ ਸਾਰੇ ਗੱਲ ਹੀ ਨਿਕਲੀ ਜਾਂਦੇ।
Very good. ਠੀਕ, ਇਹ ਵੀਡੀਓ ਪਹਿਲਾਂ ਲਾ ਦਿਓ, ਠੀਕ ਹੈ ਸਰ ਨਾਲ।
ਹਾਂ, ਸਟਾਰਟ ਚਲਾ ਦਾਂਗੇ।
ਚੱਲ
ਇਹਨੂੰ ਕਿਹਾ ਸੀ ਪੋਲੇ ਥਾਂ ਪੱਟ ਲੈ, ਨਹੀਂ ਨਹੀਂ ਮੈਂ ਨਹੀਂ ਪੱਟਣਾ।
ਚਲੋ ਲਾਓ,
ਚੱਲ, ਬਹੁਤ ਹੈ।
ਹੋ ਹੀ ਜਾਣਾ ਢੀਠ ਜਿਹਾ ਬੂਟਾ ਇਹ।
ਚੱਲ ਲਾਓ ਕਾਗਜ਼ ਯਾਰ।
ਕੀ ਪਤਾ ਤੇਰੇ ਬੂਟਾ ਪੜਦਾ ਤਾਂ ਪੜਦਾ ਪੰਪ ਦੇ ਤੇ ਕਰਾ ਦਿੰਦੇ ਹਵਾ ਭਵਾ।
ਇੱਧਰ ਹੋਇਆ, ਬੈਕ ਆਉਂਦੀ ਆ। ਓਏ ਆ ਜਾਓ, ਲਾ ਲਓ ਹੱਥ ਕ੍ਰਿਕਟ ਵਾਲਿਓ।
ਆਜੋ ਆਜੋ।
ਚੱਲ ਪਾਣੀ ਪੂਣੀ ਪਾ ਦਿਆ ਕਰੋ, ਨਹੀਂ ਲਾਉਣਾ ਤਾਂ
ਐਂ ਕਰਿਓ, ਪਾਣੀ ਪਾ ਦਿਆ ਕਰਿਓ ਬਸ। ਚੰਗਾ ਸਾਰੇ ਜਣੇ।
ਚਲ ਬਾਲਟੀਆਂ ਭਰ
ਉਹਨੂੰ ਲਾਉਣ ਦਿਆ ਵੀ ਆ ਗਿਆ ਮੁੰਡਾ, ਫੜਾ ਉਹਨੂੰ, ਕਿਹੜਾ ਪਾਊਗਾ ਮਿੱਟੀ। ਲੈ ਵੀ
ਲੱਗਿਆ ਤਾਂ ਨਹੀਂ
ਆ ਜਾ।
ਪਾ ਕਰਾਂ ਮਿੱਟੀ ਮਿੱਟੀ।
ਪਾਓ ਮਿੱਟੀ ਪਾਓ।
ਹੁਣ ਸਹੀ ਹੋਇਆ। ਥੋੜੀ ਪਾਈ ਮਿੱਟੀ ਜਗ੍ਹਾ, ਟੋਆ ਜ਼ਿਆਦਾ ਰੱਖਣਾ ਟੋਆ।
ਹਾਂ ਬਸ ਟੇਢਾ ਚੱਲ ਕੋਈ ਨਹੀਂ ਹੈ।
ਤੇਰੇ ਜਵਾਕ ਯਾਦ ਕਰਿਆ ਕਰਨਗੇ ਮਿੱਟੀ ਬਹੁਤ ਆ। ਤੇਰੇ ਜਵਾਕ ਯਾਦ ਕਰਿਆ ਕਰਨਗੇ ਮੇਰੇ ਡੈਡੀ ਨੇ ਬੂਟਾ ਲਾਇਆ ਸੀ।
ਹਾਂ ਆਹੋ,
ਬਸ ਮਿੱਟੀ ਬਹੁਤ ਆ।
ਹੁਣ ਇਹਦੇ ਉਹ ਬਣਾ ਦੇ, ਬਾਰਡਰ ਬਣਾ ਦੇ, ਬਾਰਡਰ ਏਰੀਆ ਬਣਾ ਦੇ।
ਆ ਸਾਰੀ ਪਾਸੇ ਆਸੇ ਲਾ ਲਓ।
ਇੱਕ ਸੇਵਾ ਕਰ ਹੋਰ ਅਗਲਾ ਬੰਦਾ ਦੱਬਦਾ ਹੁੰਦਾ।
ਅਜੇ ਛੇ ਸੌ ਉਣਾਨਵੇਂ ਹੀ ਹੋਏ ਆ। ਉਹ ਪਾਣੀ ਪਾਉਣਾ ਸਾਰੇ ਬੂਟੇ ਨੂੰ। ਉਹ ਕਿਹੜਾ ਆਉਂਦਾ?
ਉਹ ਪਾਈ ਜਾਂਦੇ ਪਾਣੀ।
ਪਾਈ ਜਾਂਦੇ ਆ, ਪਰ ਉਹ ਵਿਚਾਰਾ ਇਕੱਲਾ ਹੀ ਆ, ਉਹ ਥੋੜਾ ਡਾਊਨ ਆ ਸਰੀਰ ਉਹਦਾ, ਉਹ ਵੱਡਾ ਆ।
ਚੱਲ ਗਏ ਪੌਦੇ ਖਿੱਚ ਫਿਰ।
ਚਲੋ ਬਾਲਟੀਆਂ ਨਾਲ ਚਲਾ ਕੱਟ ਦੀ।